ਅਪਡੇਟ ਇਸ ਲੜਕੀ ਦੇ ਮਜਾਕਡ ਮਾਮਲੇ ਦੇ ਵਿੱਚ ਸੌਰੀ ਆਵਾਜ਼ ਨਹੀਂ ਦੁਬਾਰਾ ਕਹਾਂ ਲੜਕੀ ਹੱਤਿਆਕਾਂਡ ਮਾਮਲੇ ਦੇ ਵਿੱਚ ਕੋਈ ਕੰਟੈਕਟ ਕੀ ਅਪਡੇਟ ਮਿਲ ਪਾਇਆ ਇਸ ਕੇਸ ਜਿਹੜੀ ਅਸੀਂ ਕੱਲ ਐਫ ਆਈ ਆਰ ਨੰਬਰ 21 ਪੀਐਸ ਮੋੜ ਤੋਂ ਦਰਜ ਕੀਤਾ ਸੀਗਾ ਬਿਆਨਾਂ ਦੇ ਆਧਾਰ ਤੇ ਕਿਡਨੈਪਿੰਗ ਕੁੜੀ ਨੂੰ ਵਰਗਲਾ ਕੇ ਲੈ ਕੇ ਜਾਣਾ ਔਰ 120 ਦੀ ਜਿਹੜੇ ਪੀਐਨਐਸ ਦੇ ਸੈਕਸ਼ਨਸ ਹੈ ਉਹਨਾਂ ਤਹਿਤ ਮੋੜ ਥਾਣੇ 'ਚ ਅਸੀਂ ਪਰਚਾ ਦਰਜ ਕੀਤਾ ਸੀਗਾ ਬਾਈ ਨੇਮ ਪੰਜ ਦੇ ਨਾਂ ਲਿਖਾਏ ਗਏ ਸੀਗੇ ਜਿਹੜਾ ਇੱਕ ਮੇਨ ਦੋਸ਼ੀ ਉਹਦਾ ਦੋਸਤ ਉਹਦੇ ਮਾਪੇ ਔਰ ਉਹਦਾ ਚਾਚਾ ਉਹਨਾਂ ਸਾਰਿਆਂ ਦੀ ਅਰੈਸਟ ਹੁਣ ਤੱਕ ਹੋ ਚੁੱਕੀ ਹੈ ਚਾਰ ਦੀ ਕੱਲ ਹੋ ਗਈ ਸੀ ਪੰਜਵੀਂ ਜਿਹੜੀ ਉਹਦੀ ਮਦਰ ਹੈ ਉਹ ਦੀ ਅੱਜ ਸਵੇਰੇ ਹੋਈ ਹੈ ਔਰ ਕੱਲ ਹੀ ਅਸੀਂ ਐਨਡੀਆਰਐਫ ਦੀ ਟੀਮਾਂ ਗਾ ਦਿੱਤੀਆਂ ਸੀ ਜਿਹੜੇ ਮੌਰਕ ਫੁਰ ਦੇ ਨਹਿਰ ਚ ਸੋ ਦੈਟ ਬੋਡੀ ਰਿਟਰੀਵ ਹੋ ਜਾਏ ਪਰ ਕੱਲ ਨਹੀਂ ਮਿਲ ਪਈ ਸੀ ਅੱਜ ਸਵੇਰ ਤੋਂ ਦੁਬਾਰਾ ਟੀਮਾਂ ਲਗੀਆਂ ਸੀਗੀਆਂ ਤੇ ਅੱਜ 2 ਘੰਟੇ ਪਹਿਲਾਂ ਲੜਕੀ ਦੀ ਬੋਡੀ ਵੀ ਰਿਕਵਰ ਹੋ ਗਈ ਹੈ ਔਰ ਜੋ ਇੱਥੇ ਲੋਕਾਂ ਦੀ ਮੰਗ ਸੀਗੀ ਕਿ ਅਸੀਂ ਸਿਵਲ ਹਸਪੀਟਲ ਤੋਂ ਨਹੀਂ ਪੋਸਟਮਾਰਟਮ ਕਰਾਣਾ ਅਸੀਂ ਏਮਜ਼ ਤੋਂ ਕਰਾਣਾ ਉਹਨਾਂ ਦੀ ਗੱਲ ਮੰਨਦੇ ਹੋਏ ਅਸੀਂ ਐਮਸ ਚ ਪੋਸਟਮਾਰਟਮ ਕਰਾ ਰਹੇ ਹਾਂ ਜਿੱਥੇ ਸਪੈਸ਼ਲੀ ਇੱਕ ਟੀਮ ਆਫ ਡਾਕਟਰਸ ਤੋਂ ਪੋਸਟਮਾਰਟਮ ਕਰਾਉਣ ਦੀ ਅਸੀਂ ਰਿਕੁਐਸਟ ਪਾਈ ਹੈ ਉਹ ਵੀ ਇਨ ਵੀਡੀਓ ਵੀਡੀਓਗ੍ਰਾਫੀ ਦੇ ਤਹਿਤ ਔਰ ਜਿਹੜੇ ਇਹਨਾਂ ਨੂੰ ਸ਼ੰਕਾ ਹੈ ਕਿ ਦੋ ਤਿੰਨ ਹੋਰ ਮੁੰਡਿਆਂ ਦੇ ਨਾਮ ਲੈ ਰਹੇ ਉਹਨਾਂ ਚੋਂ ਇੱਕ ਨੂੰ ਅਸੀਂ ਆਲਰੇਡੀ ਡਿਟੇਨ ਕਰ ਲਿਆ ਤੇ ਦੂਜੇ ਦੀ ਕਾਲ ਜਾਰੀ ਹੈ ਔਰ ਇਹਦੇ ਕੇਸ 'ਚ ਜੋ ਐਸਐਚਓ ਵੱਲੋਂ ਕਾਫੀ ਅਣਗਹਿਲੀ ਹੈਂਡਲਿੰਗ ਚ ਕੀਤੀ ਗਈ ਹੈ ਉਹਦੇ ਉਹਨੂੰ ਦੇਖਦੇ ਹੋਏ ਮੈਂ ਐਸਐਚਓ ਮੋਰ ਨੂੰ ਸਸਪੈਂਡ ਕਰ ਦਿੱਤਾ ਹੈ ਔਰ ਇੱਕ ਨਵਾਂ ਇਥੇ ਇਨਸਪੈਕਟਰ ਨੂੰ ਫਿਲਹਾਲ ਉਹਦੀ ਹਾਜ਼ਰੀ ਕੋਈ ਐਡੀਐਸ ਤੁਹਾਡੀ ਗੱਲ ਲੱਗੀ ਉਹ ਲੈ ਗਈ ਉਹ ਲੀਪਿੰਗ ਲੈ ਨੂੰ ਵੀ ਕਾਫੀ ਰੋਸ ਮਰਦਤ ਕੀਤਾ ਗਿਆ ਹੈ ਕੁਲਦੀਪ ਸਿੰਘ ਨੂੰ ਜੀ ਉਹ ਕਿਸੇ ਡਿਊਟੀ ਕਰਕੇ ਥੋੜਾ ਲੇਟ ਪਹੁੰਚਿਆ ਸੀ ਪਰ ਜੇ ਲੱਗਦਾ ਹੈ ਕਿ ਉਹਨੇ ਵੀ ਮਿਸਹੈਂਡਲ ਕੀਤਾ ਤਾਂ ਉਹਦਾ ਵੀ ਅਸੀਂ ਜ਼ਰੂਰ ਉਹਦਾ ਉਹਦੇ ਤੇ ਵੀ ਐਕਸ਼ਨ ਲਵਾਂਗੇ ਦੇਖੋ ਲੋਕਾਂ ਦਾ ਰੋਸ ਜੀਐਸਪੀ ਤੇ ਬਹੁਤ ਹੈ ਜੀ ਚੰਗੀ ਕਾਰਜਕਾਰੀ ਨਹੀਂ ਕੀਤੀ ਇਸ ਜੀ ਕੋਈ ਨਹੀਂ ਜੀ ਮੈਂ ਇਨੀਸ਼ੀਅਲੀ ਜੋ ਐਸਐਚਓ ਕਿਉਂਕਿ ਸਿਗਾ ਡੀਐਸਪੀ ਥੋੜਾ ਲੇਟ ਹੀ ਭੇਜਿਆ ਗਿਆ ਸੀਗਾ ਇਸ ਕਰਕੇ ਅਸੀਂ ਡੀਐਸਪੀ ਦਾ ਵੀ ਰੋਲ ਮੈਂ ਵਾਚ ਕਰਾ ਲੈਂਦੀ ਠੀਕ ਹੈ ਥੈਂਕ ਯੂ ਥੈਂਕ ਯੂ ਕੀ ਨਾਮ ਆ ਤੁਹਾਡਾ ਜੀ ਗਰਮੇਲ ਸਿੰਘ ਆ ਜੀ ਜਿਹੜੀ ਅੱਜ ਮੌੜ ਖੁਰਦ ਦੇ ਵਿੱਚ ਮੌੜ ਮੰਡੀ ਦੇ ਵਿੱਚ ਘਟਨਾ ਵਾਪਰੀ ਐ ਉਹ ਬਹੁਤ ਦੁੱਖ ਆਲੀ ਘਟਨਾ ਹੈਗੀ ਜਿਹੜੀ ਕਿ 18 19 ਸਾਲ ਦੀ ਬੇਟੀ ਸੀਗੀ ਤੇ ਉਹ ਬੇਟੀ ਨੂੰ ਮਾਰ ਕੇ ਨਹਿਰ ਦੇ ਵਿੱਚ ਸੁੱਟਿਆ ਗਿਆ ਸਾਡੇ ਇਥੇ ਪ੍ਰਸ਼ਾਸਨ ਦੀ ਇੰਨੀ ਨਲਾਇਕੀ ਹੈਗੀ ਕਿਉਂਕਿ ਅੱਜਕੱਲ ਪੰਜਾਬ ਦੇ ਵਿੱਚ ਕੋਈ ਕੁੜੀਆਂ ਜਾਂ ਬੱਚੇ ਸੁਰੱਖਿਸ਼ ਹੈ ਹੀ ਨਹੀਂਗੇ ਕਿਉਂ ਜਿਹੜੀ ਸਰਕਾਰ ਹੈਗੀ ਇੱਧਰ ਇਹਨਾਂ ਦਾ ਧਿਆਨ ਬਹੁਤ ਜ਼ਿਆਦਾ ਘੱਟ ਹੈਗਾ ਜਿਹੜੇ ਅੱਜ ਬਹੁਤ ਦੁੱਖ ਦੀ ਗੱਲ ਹੈ ਕਿ ਮੌੜ ਮੰਡੀ ਦੇ ਵਿੱਚ ਆ ਹੁਣੇ ਬੰਦ ਕਰਨ ਦਾ ਐਲਾਨ ਕੀਤਾ ਹੈ ਤੇ ਅਸੀਂ ਵੀ ਜਾਣੇ ਸਹਿਯੋਗ ਦੇਵਾਂਗੇ ਸਾਰੇ ਨਗਰ ਦਾ ਵੀ ਫਰਜ਼ ਬਣਦਾ ਤੇ ਸਾਡੀ ਮੰਡੀ ਵਾਸੀਆਂ ਦਾ ਵੀ ਫਰਜ਼ ਬਣਦਾਗਾ ਵੀ ਜਿਹੜੀਆਂ ਇਹ ਜੀਆਂ ਘਟਨਾ ਇਹਨ ਜਿਹੜੀਆਂ ਨਲਾਇਕ ਸਰਕਾਰ ਦੇ ਕਾਰਨ ਜਿਹੜੀਆਂ ਹੋ ਰਹੀਆਂ ਨਹੀਂ ਆ ਉਹਨਾਂ ਨੂੰ ਕਿਸੇ ਲੋਕ ਤੇ ਰੋਕਿਆ ਜਾਵੇ ਤੇ ਇਹ ਜੀਆਂ ਘਟਨਾ ਦੇ ਉੱਤੇ ਜਿਹੜੀ ਠੱਲ ਪਾਈ ਜਾਵੇ ਕਿਉਂ ਬਹੁਤ ਦੁੱਖ ਵਾਲੀ ਗੱਲ ਹੈਗੀ ਕਿਉਂਕਿ ਛੋਟੀ ਉਮਰ ਦੀ ਕੁੜੀ ਹੈਗੀ ਕੀ ਨਾਮ ਸੀ ਇਹ ਕੀ ਆਪਣਾ ਚੈਰਸ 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 ਕੁੜੀ ਦਾ ਨਾਮ ਹੈ ਮੈਂ ਸੁਣਿਆ ਵੀ ਚੈਰਸ ਕੁੜੀ ਦਾ ਨਾਮ ਹੈ ਤੇ ਬਹੁਤ ਛੋਟੀ ਉਮਰ ਦੀ ਕੁੜੀ ਹੈਗੀ ਕੁੜੀ ਮੇਰੇ ਖਿਆਲ ਆ ਵੀ ਪੜ੍ਹਦੀ ਸੀ ਉੱਥੇ ਮੋਖਲ ਮੋਖਲ ਅ ਮੋਖਲ ਤਾਂ ਉਹ ਇਸ ਤਰ੍ਹਾਂ ਕਰਕੇ ਕੁੜੀ ਦਾ ਨਾਮ ਸੀਗਾ ਤੇ ਇਹ ਬਹੁਤ ਦੁੱਖ ਵਾਲੀ ਗੱਲ ਹੈਗੀ ਇਹਦੇ ਉੱਤੇ ਸਾਡੇ ਅਸੀਂ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਨਾਲ ਖੜਾਂਗੇ ਤੇ ਆਪਣੀ ਪਾਰਟੀ ਵੱਲੋਂ ਵੀ ਸਾਰਾ ਸੱਦਾ ਪੱਤਰ ਦੇ ਕੇ ਜਿੰਨਾ ਚਿਰ ਇਨਸਾਫ਼ ਨਹੀਂ ਮਿਲਦਾ ਇਨਸਾਫ਼ ਦੀ ਮੰਗ ਨੂੰ ਲੈ ਕੇ ਇਨਸਾਫ਼ ਮੰਗਾਗੇ ਇਨਸਾਫ਼ ਸਰਕਾਰ ਤੋਂ ਵੀ ਇਨਸਾਫ਼ ਦਿੱਤਾ ਜਾਵੇ ਤੇ ਜਿਹੜੇ ਦੋਸ਼ੀ ਨੇ ਦੋਸ਼ੀਆਂ ਨੂੰ ਫੜ ਕੇ ਸਰਾਖਾਂ ਦੇ ਪਿੱਸੇ ਬੰਦ ਕੀਤਾ ਜਾਵੇ ਅਸੀਂ ਇੰਨੇ ਹੀ ਕਹਿੰਦੇ ਹੋਏ ਜਾਣਦੇ ਹਾਂ ਕਿ ਹੁਣ ਮੋੜ ਮੰਡੀ ਦੇ ਵਿੱਚ ਵੀ ਕੀ ਉੱਥੇ ਦਾ ਮਾਹੌਲ ਆ ਕੀ ਨਾਮ ਹੋਦਾ ਜੀਸ਼ ਕੁਮਾਰ ਜੈਨ ਸਾਹਿਬ ਕਪਾਧਾਨ ਮਿਸਟਰ ਕੌਂਸਲ ਮੌੜ ਕੁੜੀ ਦਾ ਕੀ ਮਾਮਲਾ ਹੋਇਆ ਜੀ ਮਾਮਲਾ ਤਾਂ ਜੀ ਸਾਹਮਣੇ ਆਊਗਾ ਪਰ ਇਹ ਪਤਾ ਲੱਗਿਆ ਜੀ ਮੌੜ ਮੰਡੀ ਦੀ ਇੱਕ ਬਹੁਤ ਹੀ ਮਾਸੂਮ ਬੱਚੀ ਦਾ ਕਤਲ ਹੋਇਆਗਾ ਕੀ ਨਾਮ ਸੀ ਉਹਦਾ ਲੜਕੀ ਦਾ ਨਾਮ ਨਹੀਂ ਮੈਨੂੰ ਧਿਆਨ ਵਿੱਚ ਹੈਗਾ ਅੱਛਾ ਉਹ ਨਕਨੀ ਸੀ ਉਮਰ 19 ਸਾਲ ਸੀ ਕੁੜੀ ਦੀ ਅੱਛਾ ਤੇ ਉਹਦੇ ਵਾਸਤੇ ਮੰਡੀ ਦੇ ਵਾਸਤੇ ਭਾਰੀ ਰੋਸ ਪਾਇਆ ਜਾ ਰਿਹਾ ਸਾਰੀ ਮੰਡੀ ਆ ਪੁਲਿਸ ਥਾਣਾ ਮੌੜ ਵਿਖੇ ਇਕੱਠੀ ਹੋਈ ਹੋਈ ਆ ਮੰਡੀ ਦੇ ਵਾਸੀ ਮੰਗ ਕਰਦੇ ਆ ਕਿ ਜਲਦੀ ਜਲਦੀ ਉਹਦੇ ਜੋ ਵੀ ਕਾਤਲਾਂ ਨੂੰ ਫੜਾਇਆ ਜਾਵੇ ਸਖਤ ਜਾਂ ਦਿੱਤੀ ਜਾਵੇ 19 ਦੇ ਤੱਕ ਮੰਡੀ ਜਿੱਨਾ ਚੋ ਬੜਕੀ ਦੇ ਕਤਲ ਨਹੀਂ ਫੜੇ ਜਾਂਦੇ ਉਹਦਾ ਉਹਦਾ ਸੰਸਕਾਰ ਨਹੀਂ ਹੋਊਗਾ 19 ਦੇ ਤੱਕ ਮੰਡੀ ਬੰਦ ਰਹੂਗੀ ਪੂਰਾ ਤਰਫ ਮੰਡਾ ਕਿੰਨਾ ਹੈ ਮੰਡੀ ਦੇ ਹੀ ਮੁੰਡਾ ਸੀਗਾ ਇਹ ਕਲੀਅਰ ਹੋਊਗੀ ਸਾਰੀ ਗੱਲ ਸਾਹਮਣੇ ਆਊ ਥੋੜੀ ਵਾਚੀ